ਲਓ ਵੀ ਮਿੱਤਰੋ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੇ ਹੋਪ ਕਰਦਾ ਸਾਰੇ ਠੀਕ ਹੋਵੋਗੇ। ਮਾਰ ਲਿਆ ਫਿਰ ਕੱਪੜਾ?
ਵੱਜੀ ਜਾਂਦਾ।
ਤੇ ਟਰੈਕਟਰਾਂ ਤੇ ਮਾਰ ਲਿਆ ਕੱਪੜਾ। ਕੇਰਾਂ ਹੁਣ ਚਾਰ ਟਰਾਲੀਆਂ ਲੈ ਜਾਂਗੇ, ਦੋ ਵੱਡੇ ਟਰੈਕਟਰ 4x4 ਅੰਦਰ ਹੀ ਖੜਿਆ, ਉਹ ਬਾਅਦ ਚ ਲਾ ਦਾਂਗੇ ਕਿਉਂਕਿ ਡਰਾਈਵਰ ਘੱਟ ਆ, ਚਾਰ ਹੀ ਡਰਾਈਵਰ ਆ ਤੇ ਚਾਰ ਟਰਾਲੀਆਂ ਲੈ ਜਾਂਗੇ, ਇੱਕ, ਦੋ, ਤਿੰਨ, ਚੌਥੀ ਮੈਸੀ ਵਾਲੀ। ਤੇ ਲੈ ਕੇ ਚੱਲਦੇ ਆ। ਜੰਗੀ ਅੰਕਲ ਕੱਪੜਾ ਮਾਰਦਾ ਟਰੈਕਟਰਾਂ ਤੇ, ਤੇ ਤੁਰਦੇ ਆ ਰਾਏਪੁਰ, ਕਿਲਾ ਰਾਏਪੁਰ ਮੰਡੀ 'ਚ ਹੀ ਜਾਣਾ ਵਾ। ਤੇ ਕੇਰਾਂ ਸਾਫ ਸੂਫ ਕਰ ਲਈਏ, ਫਿਰ ਤੁਰਦੇ ਆ ਵੀ। ਤੇ ਤੁਰ ਪਏ ਆਪਾਂ ਮੰਡੀ 'ਚ ਨੂੰ। ਇੱਕ ਟਰੈਕਟਰ ਹੋ ਜਾਂਦਾ 3600 ਮੂਹਰੇ ਤੇ ਦੂਜੇ ਨੰਬਰ ਤੇ ਆਪਾਂ, ਤੀਜੇ ਨੰਬਰ ਤੇ ਮੈਸੀ ਤੇ ਚੌਥੇ ਤੇ ਅਰਜਨ। ਚਾਰ ਟਰਾਲੀਆਂ ਲੈ ਕੇ ਚੱਲੇ ਆ। ਤੇ ਦੇਖੋ ਲੰਬ, ਉਹ ਆਉਂਦੇ ਆ ਮੈਸੀ ਮਗਰਾਂ ਵਾਲੇ ਤੇ ਅਰਜਨ। ਚੱਲਦੇ ਆ ਮੰਡੀ 'ਚ, ਨਾਲ ਦੇ ਪਿੰਡ ਹੀ ਆ ਮੰਡੀ ਤਾਂ, ਤੇ ਫਿਰ ਮਿਲਦੇ ਆ ਤੁਹਾਨੂੰ ਚੱਲ ਕੇ। ਉਹ ਬਈ ਕਰਤੀ ਐਂਟਰੀ ਮੰਡੀ 'ਚ ਤੇ ਜਮਾਂ ਹੀ ਖਾਲੀ ਆ ਹਲੇ। ਆਪਣੀ ਹੀ ਆਈ ਆ ਸਭ ਤੋਂ ਪਹਿਲਾਂ ਜੀਰੀ। ਤੇ ਦੋ ਟਰੈਕਟਰ ਪਹਿਲਾਂ ਪਹੁੰਚ ਗਏ ਸੀ, ਆਪਾਂ ਦੂਜੇ ਗੇਟ ਚਲੇ ਗਏ ਸੀ ਪਹਿਲਾਂ, ਉਹ ਬੰਦ ਆ, ਫਿਰ ਦੁਬਾਰਾ ਮੁੜ ਕੇ ਆਏ ਆ ਤੇ 3600 ਮਗਰ ਆਉਂਦਾ। ਉਹ ਵੀ ਤੇ ਉਹ ਟਰਾਲੀਆਂ ਤਾਂ ਮੰਡੀ 'ਚ ਆਪਾਂ ਲੈ ਗਏ ਸੀ ਤੇ ਤਿੰਨ ਟਰਾਲੀਆਂ ਖਾਲੀ ਹੋਈ ਜਾਂਦੀਆਂ ਨੇ। ਇੱਕ 3600 ਵਾਲੀ ਖਾਲੀ ਕਰਕੇ ਆਪਾਂ ਲੈ ਆਏ ਸੀ ਤੇ ਹੁਣ ਚੱਕ ਲਿਆ 3630 ਤੇ 5620 ਵਾਲੀ ਟਰਾਲੀ, ਇਹ ਵੀ ਲੈ ਕੇ ਚੱਲਦੇ ਆ ਮੰਡੀ 'ਚ। ਨਾਲ ਜੱਸੀ ਚਾਚਾ ਜੀ, ਕੀ ਹਾਲ ਚਾਲ ਨੇ ਜੀ?
ਐਨ ਵਧੀਆ।
ਓਕੇ ਰਿਪੋਰਟ, ਸੂਈ ਸਿਖਰਾਂ ਤੇ ਆ। ਤੇ ਚੱਲਦੇ
ਲਾਲ ਚ ਵੱਜ ਵੱਜ ਮੁੜਦੀ ਆ।
ਤੇ ਚੱਲਦੇ ਆ ਹੁਣ।
ਆਹ ਲੈ ਲਾਲ।
ਇਹਦੇ ਨਾਲ ਬਹਿ ਜਾ ਛੋਟੂ, ਇਸਕੇ ਸਾਥ ਬੈਠ ਜਾ।
ਪੱਗ ਦੇ ਰੰਗ ਵਾਂਗੂ ਵੱਜ ਵੱਜ ਮੁੜਦੀ ਆ, ਵੱਜ ਵੱਜ।
ਤੇ ਚੱਲਦੇ ਆ ਹੁਣ। ਤੇ ਆਪਾਂ ਉੱਥੋਂ ਸਿੱਧਾ ਹੀ 5500 ਟਰੈਕਟਰ ਮਗਰ ਜਿਹੜੀ ਟਰਾਲੀ ਪਾਈ ਹੋਈ ਆ ਸਟੋਰ 'ਚ ਲੈ ਜਾਣੀ ਆ ਤੇ ਆਲੂਆਂ ਦਾ ਬੀਜ ਚੱਕ ਕੇ ਲਿਆਉਣੇ ਆ 200-250 ਬੋਰੀ ਹੋਰ ਤੇ ਦੇਖਦੇ ਆ ਬਾਕੀ। ਕੋਈ ਨਹੀਂ ਹੁੰਦਾ, ਠੀਕ ਆ। ਤੇ ਚਲੋ ਬਈ, ਮੈਂ ਕਿਹਾ ਅੱਜ 3630 ਚਲਾ ਕੇ ਦੇਖੀਏ। ਇਹਦਾ ਸਲਾਂਸਰ ਬਦਲਣਾ, ਭੈੜਾ ਲੱਗਦਾ ਥੋੜਾ ਜਿਹਾ, ਪਤਲਾ ਲਾਈਏ। ਆਵਾਜ਼ ਜੀ ਕਰੇ ਨਾ। ਤੇਲ ਤੂਲ ਜਿਹਾ ਤਾਂ ਇਹਦਾ ਵੀ ਲੱਗਦਾ ਜਿਵੇਂ ਖੋਲ੍ਹਤਾ ਹੁੰਦਾ। ਛੱਡਦੇ ਤਾਂ ਨਹੀਂ ਨਵੀਂ ਚੀਜ਼।
ਆਪਣੇ ਕੋਲੇ ਆ ਕੇ ਵੱਜ।
ਲਓ ਵੀ ਪਹੁੰਚ ਗਏ ਦਾਣਾ ਮੰਡੀ 'ਚ ਤੇ ਉਹ ਤਾਂ ਟਰਾਲੀਆਂ ਖਾਲੀ ਹੋ ਗਈਆਂ, ਬਾਕੀ ਟਰੈਕਟਰ ਉੱਧਰ ਖੜੇ ਆ। ਭੀੜ ਬਾਹਲੀ ਆ, ਜਗ੍ਹਾ ਹੀ ਨਹੀਂ ਹੈਗੀ। ਐਤਕੀਂ ਨੰਬਰ ਪਹਿਲਾ ਲਾਤਾ।
ਦੇਖੀ ਚਲਾਨਾ।
ਤੇ ਪਹਿਲਾਂ ਇਹ ਬਿਨਾਂ ਲੈਫਟ ਵਾਲੀਆਂ ਹੀ ਨੇ ਟਰਾਲੀਆਂ, ਉਹ ਲੈਫਟ ਵਾਲੀ ਆ, ਪਰ ਉਹ 'ਚ ਤੇਲ ਦਾ ਫਰਕ ਆ, ਤਾਂ ਕਰਕੇ ਆਪਾਂ ਚੱਕਣੀ ਨਹੀਂ। ਤੇ ਦੋ ਟਰੈਕਟਰ ਉੱਧਰ ਖੜੇ ਆ, ਮੈਸੀ ਤੇ ਅਰਜਨ। ਆਈਂ ਹੁੰਦਾ ਫਿਰ ਸਾਡੇ ਨਾਲ ਬਾਈ, ਅਸੀਂ ਝੂਠੇ ਬੰਦੇ ਆ, ਤੈਨੂੰ ਪਤਾ ਤਾਂ ਹੈ। ਲਓ ਵੀ ਮਿੱਤਰੋ, ਤੇ ਮੰਡੀ ਤੋਂ ਆਪਾਂ ਸਿੱਧਾ ਆ ਗਏ ਆਲੂ ਵਾਲੇ ਸਟੋਰ 'ਚ। ਇੱਥੇ ਕਿਲਾ ਰਾਏਪੁਰ ਹੀ ਆ ਸਟੋਰ। ਤੇ 200 ਬੋਰੀ ਲੱਦਣੀ ਆ LRB ਦੀ। ਤੇ ਬਸ ਟਰਾਲੀ ਲਾਤੀ ਬੈਕ ਆਪਾਂ, ਹੋਰ ਤਾਂ ਟਰਾਲੀ ਹੈ ਨਹੀਂ ਸੀ ਕੋਈ। ਤੇ ਬਸ ਲੱਦਣ ਲੱਗਦੇ ਆ ਬੰਦੇ, ਸੈੱਟ ਸੁੱਟ ਕਰਕੇ ਫਿਰ ਲੱਦਣ ਲੱਗਦੇ ਆ। ਲਓ ਵੀ ਮਿੱਤਰੋ, ਤੇ ਆਪਾਂ ਆਲੂ ਦੀ ਟਰਾਲੀ ਤਾਂ ਭਰ ਲਿਆਏ ਸੀਗੇ ਸਟੋਰ ਚੋਂ। 206 ਕੁ ਬੋਰੀਆਂ ਨੇ ਇਹ LRB ਦੀਆਂ ਆਪਣੇ। ਤੇ ਪੁਖਰਾਜ ਵੀ ਚੱਕ ਲਿਆਂਦਾ ਸੀ ਪਹਿਲਾਂ, ਤੇ ਹੁਣ ਇਹ LR ਆ। ਹੁਣ ਇਦੂੰ ਬਾਅਦ ਚ ਬਿਜਾਈ ਹੋਊ ਡਾਇਮੰਡ ਦੀ, ਤੇ ਥੋੜਾ ਮੋਟਾ LR ਹੋਰ ਹੋਇਆ 100-200 ਗੱਟਾ ਤਾਂ ਉਹ ਹੋਊ। ਤੇ ਟਰੈਕਟਰ ਬਾਕੀ ਬਾਹਰ ਹੀ ਖੜਿਆ, 5500 ਅੰਦਰ ਆ। ਤੇ ਹੁਣ ਆਪਾਂ ਚੱਲੇ ਆਂ ਬਟਾਰੀ ਨੂੰ। ਘਰੇ ਤਾਂ ਆਲੂ ਆਪਾਂ ਲਿਆਏ ਸੀ, ਤੁਸੀਂ ਦੇਖਿਆ ਹੀ ਆ। ਤੇ ਜੰਗੀ ਅੰਕਲ ਵੀ ਮਲਚਰ ਪਾਉਣ ਲੱਗ ਗਿਆ 3600 ਟਰੈਕਟਰ ਮਗਰ। ਹੁਣ ਕੇਰਾਂ ਪਾ ਪੂ ਕੇ ਸੈੱਟ ਕਰ ਦੇਣਗੇ, ਕ੍ਰਾਸ ਕਰੂਸ ਗਰੀਸ ਕਰਕੇ, ਗੇਅਰ ਦਾ ਤੇਲ ਚੈੱਕ ਕਰਕੇ ਮਾੜਾ ਮੋਟਾ ਫੇਰ ਦੇਣਗੇ ਜਿੰਨੇ ਕੁ ਚ ਫਿਰੂਗਾ ਉਰੇ। ਤੇ ਚੌਲ ਵੱਢੇ ਪਏ ਆ ਆਪਣੇ। ਤੇ ਮੈਂ ਚੱਲਿਆ ਸੀਗਾ ਬਟਾਰੀ ਨੂੰ, ਉੱਥੇ ਨੱਕਾ ਬਦਲ ਕੇ ਆਉਣਾ ਸੀ, ਚੌਲਾਂ 'ਚ ਪਾਣੀ ਪੈਂਦਾ। ਤੇ ਲਾਸਟ ਪਾਣੀ ਆ, ਇਦੂੰ ਬਾਅਦ 'ਚ ਕੋਈ ਪਾਣੀ ਨੀ ਲਾਉਣਾ ਹੁਣ ਚੌਲਾਂ ਨੂੰ, ਫੇਰ ਗੰਨੇ ਨੂੰ ਹੀ ਚੱਲਿਆ ਕਰੂ ਮੋਟਰ। ਤੇ ਚੱਲੇ ਆਂ ਬਟਾਰੀ, ਤੁਹਾਨੂੰ ਬਟਾਰੀ ਵਾਲੇ ਚੌਲ ਦਿਖਾਉਣੇ ਆ ਜਾ ਕੇ। ਲਓ ਵੀ ਮਿੱਤਰੋ, ਪਹੁੰਚ ਗਏ ਬਟਾਰੀ ਤੇ ਗੱਡੀ ਲਾਤੀ ਉੱਥੇ, ਕਹੀ ਕੱਢ ਲਿਆਂਦੀ ਮੋਟਰ ਚੋਂ ਤੇ ਲਾਉਣੇ ਆ ਨੱਕਾ। ਇਹ ਵੀ ਚੌਲ ਬਸ 5-10 ਕੁ ਦਿਨਾਂ 'ਚ ਮੇਰੇ ਹਿਸਾਬ ਨਾਲ ਵੱਢੇ ਜਾਣਗੇ। ਥੋੜਾ ਜਿਹਾ ਇੱਧਰ ਪਰੇ ਵੀ ਹੋਰ ਜਿਹਾ ਲੱਗਿਆ ਸੀ, ਉਹ ਥੋੜਾ ਜਿਹਾ ਹਰਾ, ਬਾਕੀ ਤਾਂ ਓਕੇ ਆ, ਠੀਕ ਆ। ਹਲਦੀ ਰੋਗ ਨੇ ਥੋੜਾ ਜਿਹਾ ਐਤਕੀ ਚੌਲਾਂ ਦਾ ਬੁਰਾ ਹਾਲ ਕਰਤਾ, ਦੇਖੋ ਕੀ ਕੀਤਾ ਪਿਆ ਦਾਣੇ ਦਾ। ਤੇ ਹੁਣ ਚੱਲਦੇ ਆ, ਨੱਕਾ ਲਾ ਦਈਏ, ਤੀਜੇ ਕਿਆਰੇ 'ਚ ਪਾਣੀ ਪੈਂਦਾ ਸੀ ਤੇ ਸਿਰੇ ਕਰ ਦਈਏ ਪਾਣੀ। ਚੌਲ ਚੈੱਕ ਕਰੋ ਤੁਸੀਂ। ਲਓ ਵੀ ਤੇ ਆਪਾਂ ਬਟਾਰੀਓਂ ਤਾਂ ਆ ਗਏ, ਪਾਣੀ ਪੂਣੀ ਸੈੱਟ ਕਰ ਆਂਦਾ ਤੇ ਟਰੈਕਟਰ ਅੰਦਰ ਕਰਤੇ ਸਾਰੇ। 36 ਦੀ ਉਰੇ ਲਾਤਾ, 56 ਵੀ ਪਰੇ ਮੈਸੀ ਖੜਾ, ਤਿੰਨ ਟਰਾਲੀਆਂ ਨੇ। ਤੇ 5500 ਟਰੈਕਟਰ ਆਪਣਾ ਆਲੂਆਂ ਦੀ ਟਰਾਲੀ ਪਾਈ ਹੋਈ ਆ, ਉਹ ਅੰਦਰ ਹੀ ਖੜਾ। ਤੇ ਅਰਜਨ ਵੀ ਕਰਨ ਲੱਗਿਆ ਅੰਦਰ ਛੋਟਾ ਆਪਣਾ। ਤੇ ਮਲਚਰ ਦੇ ਥੋੜੇ ਜਿਹੇ ਚਾਰ ਕੁ ਬੈਰਿੰਗ ਟੁੱਟੇ ਹੋਏ ਨੇ, ਉਹ ਅਸੀਂ ਖਿਆਲ ਹੀ ਨਹੀਂ ਕੀਤਾ ਸੀ। ਹੁਣ ਉਹ ਦੇਖਦੇ ਆ, ਖੋਲ੍ਹਣ ਲੱਗਿਆ ਹੋਇਆ ਜੰਗੀ ਅੰਕਲ। ਸਵੇਰੇ ਸਾਜਰੇ ਬੈਰਿੰਗ ਲਿਆ ਕੇ ਉਹ ਪਾਉਣੇ ਆ। ਤੁਹਾਨੂੰ ਵੀ ਦਿਖਾਉਣਾ ਮੈਂ ਕਿਹੜੇ ਬੈਰਿੰਗ ਟੁੱਟੇ ਹੋਏ ਆ। ਤੇ ਚੱਲਦੇ ਆ। ਫੇਰਨ ਗਏ ਸੀਗੇ ਰੂਟਾ, ਆਹ ਮਲਚਰ ਤੇ ਰੂਲਾ ਵਾਲੇ ਬੈਰਿੰਗ ਦੋਨੇ ਟੁੱਟੇ ਹੋਏ ਨੇ। ਚੀਕਦਾ ਜਿਹਾ ਸੀਗਾ ਇੱਕ, ਜਾਮ ਹੁੰਦਾ ਰੂਲਾ। ਤੇ ਮਾੜੇ ਮੋਟੇ ਬਲੇਟ ਬਲੂਟ ਜਿਹੇ ਸੈੱਟ ਕਰਕੇ ਕੱਲ੍ਹ ਨੂੰ ਚਲਾ ਦੇਣਾ। ਸਵੇਰੇ ਸਾਜਰੇ ਲਿਆਵਾਂਗੇ ਬੈਰਿੰਗ, ਹਨਾ?
ਜੇ ਹੁਣ ਜਾਣਾ ਹੀ ਆ ਆਪਾਂ ਮੰਡੀ, ਜੇ ਹੁਣ ਲੈ ਕੇ ਆਉਣਾ, ਹੁਣ ਦੇਖ ਲੈ।
ਨੰਬਰ ਨਹੀਂ ਨਾ ਪਤਾ ਇਹਨਾਂ ਦਾ। ਨੰਬਰ ਲੰਬਾ ਤਾਂ ਦੇਖ ਕਿੰਨਾ ਆ, ਦੇਖ। ਇਹ ਲੱਗੀ ਤਾਂ ਨਹੀਂ ਲੱਗੀ ਹੋਈ, ਨਹੀਂ ਪਟਨਾ।
ਤੇ ਮਲਚਰ ਆਪਾਂ ਕੱਢ ਕੇ ਪਾ ਲਿਆ ਸੀਗਾ 3600 ਟਰੈਕਟਰ ਮਗਰ। ਇਹ ਹੁਣ ਇਹਦੇ ਮਗਰ ਹੀ ਰਹਿਣਾ ਹਨਾ, ਕੱਢਣਾ ਨਹੀਂ ਜਦੋਂ ਤੱਕ ਆਲੂ ਨਹੀਂ ਬੀਜੇ ਜਾਂਦੇ। ਤੇ ਹੁਣ ਆਪਾਂ ਮੰਡੀ 'ਚ ਤਾਂ ਮੈਂ ਕੇਰਾਂ ਗੇੜਾ ਮਾਰਿਆ ਸੀ, ਜਿੱਥੇ ਆਪਣੀ ਜੀਰੀ ਪਈ ਆ, ਬੰਦਾ ਉੱਥੇ ਇੱਕ ਛੱਡਿਆ ਹੋਇਆ। ਤੇ ਚੱਲਦੇ ਆ, ਉਹਨੂੰ ਮੰਜਾ ਦੇ ਕੇ ਆਉਂਦੇ ਆ, ਨਾਲੇ ਬਾਕੀ ਰੋਟੀ ਪਾਣੀ ਬਿਸਤਰਾ ਸਾਰਾ ਕੁਝ ਦੇ ਆਈਏ। ਤੇ ਇੱਧਰ ਬੰਦੇ ਬਾਕੀ ਦੇ ਪੱਠੇ ਪਾਈ ਜਾਂਦੇ ਆ ਪਸ਼ੂਆਂ ਨੂੰ। ਤੇ ਚੱਲਦੇ ਆ ਮੰਡੀ 'ਚ। ਮੋੜ ਵੀ ਦੂਜੀ ਰਾਣੀ ਸੁੰਦਰਾ ਮੋੜ ਸਾਡੀ, ਚਿੱਟੀ ਰਾਣੀ ਸੁੰਦਰਾ ਮੋੜ। ਤੇ ਆਹ ਗੱਡੀ ਵੀ ਹਲੇ ਠੀਕ ਕਰਾਉਣੀ ਆ। ਹੈਂ?
ਕੱਢ ਕੇ ਲਈ ਚੱਲਦੇ ਆ ਪੁੱਤ।
ਬੈਰਿੰਗ ਕੱਢ ਲੈ ਜੇ ਨਿਕਲਦਾ। ਛੱਡ, ਸਵੇਰੇ ਲੈ ਕੇ ਆਵਾਂਗੇ ਹੁਣ। ਤੇ ਬਾਕੀ ਦੇਖਦੇ ਆ, ਹੁਣ ਚੱਲਦੇ ਆ ਮੰਡੀ 'ਚ, ਉੱਥੇ ਚੱਲ ਕੇ ਮਿਲਦੇ ਆ ਸਾਰਿਆਂ ਨੂੰ। ਲਓ ਬਈ, ਤੇ ਮੰਜਾ ਬਿਸਤਰਾ ਲੱਦ ਲਿਆ ਬੰਦੇ ਦਾ ਤੇ ਚੱਲਦੇ ਆ ਹੁਣ ਮੰਡੀ 'ਚ। ਬੈਰਿੰਗ ਤਾਂ ਖੋਲ੍ਹ ਲਏ ਸੀ ਜੰਗੀ ਅੰਕਲ ਨੇ, ਤੇ ਉਹ ਲੈ ਕੇ ਆਵਾਂਗੇ ਸਵੇਰੇ, ਕਿਉਂਕਿ ਹੁਣ ਤਾਂ ਹਨੇਰਾ ਹੋ ਗਿਆ, ਦੁਕਾਨ ਬੰਦ ਹੋ ਗਈ ਹੋਊ। ਤੇ ਬੰਦੇ ਦਾ ਉੱਥੇ ਦੇ ਆਈਏ ਮੰਜਾ ਬਿਸਤਰਾ। ਤੇ ਕੰਮ ਨਿਬੜ ਗਿਆ ਸਾਰਾ, ਚੱਲੀਏ। ਤੇ ਚੱਲਦੇ ਆ ਹੁਣ। ਟਰੈਕਟਰ ਤਾਂ ਅੰਦਰ ਕਰਤੇ ਸੀ ਸਾਰੇ, ਤੁਸੀਂ ਦੇਖਿਆ ਹੀ ਆ। ਤੇ ਰੋਟੀ ਵੀ ਚੱਕ ਲਈ ਬੰਦੇ ਦੀ। ਤੇ ਅੱਜ ਚੱਲਦੇ ਆ, ਤੁਹਾਨੂੰ ਇਹਦੇ ਦਰਸ਼ਨ ਕਰਾ ਦਈਏ ਮੈਂ ਚਿੱਟੀ ਦੇ। ਆਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, TIWANA FARM 87 ਨੂੰ, ਤੇ YouTube ਤੇ ਤੇ ਇੰਸਟਾ ਤੇ ਜਾ ਕੇ ਫੋਲੋ ਕਰ ਲਓ।
ਹਾਂ, ਠੀਕ ਹੈ।
ਏਸੀ ਲਾ ਲਈਏ?
ਲਾ ਲਾ।
ਗਰਮੀ ਤਾਂ ਨਹੀਂ ਆਉਂਦੀ?
ਨਾ, ਠੰਡ ਲੱਗਣ ਲੱਗ ਜਾਣੀ ਹੈ ਮਹੀਨੇ ਕੁ ਨੂੰ। ਚੱਲ ਪੁੱਤ।
ਆ ਚੱਕ ਆ ਫੜ। ਆ ਗਏ ਆਪਾਂ ਮੰਡੀ 'ਚ ਤੇ ਜੀਰੀ ਆਪਾਂ ਉਰੇ ਲਾ ਕੇ ਗਏ ਸੀਗੇ। ਹੋਰ ਤਾਂ ਫਿਲਹਾਲ ਹਲੇ ਕਿਸੇ ਦੀ ਨਹੀਂ ਆਈ ਹੈਗੀ ਜੀਰੀ। ਤੇ ਆਪਾਂ ਲਾਈਟਾਂ ਅੱਜ ਲਾਈਟ ਛਡਾਤੀ ਸੀ ਉਰੇ ਮਾਰਕੀਟ ਕਮੇਟੀ ਵਾਲਿਆਂ ਨੂੰ ਕਹਿ ਕੇ। ਤੇ ਬਾਕੀ ਜੀਰੀ ਕੁਛ ਪੱਲੜ ਤਾਂ ਸੀਗੇ, ਕੋਈ ਬਾਹਲਾ ਨਹੀਂ, ਮੌਸਮ ਤਾਂ ਠੀਕ ਆ, ਮੀਂਹ ਮੂੰਹ ਤੇੜ ਤੂੜ ਤੋਂ ਹੀ ਮਾੜੇ ਮੋਟੇ ਢਕਣੇ ਆ। ਤੇ ਮੋਇਸਚਰ ਵੀ ਕੋਈ ਬਾਹਲਾ ਨਹੀਂ ਹੈਗਾ, 22 ਖਨੀ 21 ਮੋਇਸਚਰ ਆਇਆ ਸੀ। ਕੁਛ ਪੱਖਾ ਲੱਗ ਜਾਣਾ, ਕੱਲ੍ਹ ਨੂੰ ਮਾੜੀ ਮੋਟੀ ਫੋਲ ਦਾਂਗੇ। ਤੇ ਦੇਖਦੇ ਆ ਫਿਰ ਕਦ ਬੋਲੀ ਲੱਗਦੀ ਆ, ਉਦੋਂ ਬਾਅਦ ਚ ਭਰੀ ਜਾਊਗੀ। ਜੀਰੀ ਤਾਂ ਹਲੇ ਆਪਣੀ ਬਹੁਤ ਖੜੀ ਆ ਵੱਢਣ ਵਾਲੀ, ਹਲੇ ਤਾਂ ਕੁਛ ਵੀ ਨਹੀਂ ਵੱਢੀ ਗਈ। 20 ਕੁ ਕਿੱਲੇ ਵੱਢੇ ਗਏ ਆ ਸਾਰੇ ਹੀ, 20, 18, 20 ਕੁ ਕਿੱਲੇ। ਤੇ ਗੱਡੀ 'ਚ ਆਏ ਸੀਗੇ, ਮੰਜਾ ਤੇ ਬਿਸਤਰਾ ਰੋਟੀ ਦੇਣ ਬੰਦੇ। ਖਿੱਚ ਲਓ, ਖਿੱਚ ਲਓ, ਬਹੁਤ ਪਿਆ ਹਲੇ ਤਾਂ। ਹੋ ਜਾ ਰਹਿਣਾ ਇਹਨੇ ਉਹ ਪਰਲੀ ਢੇਰੀ ਦੇ ਵਿੱਚ। ਲਓ ਵੀ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਤੇ ਕੱਲ੍ਹ ਆਪਾਂ ਬੀਜ ਤਾਂ ਕਢਾ ਲਿਆਏ ਸੀਗੇ LR ਦਾ, ਤੁਸੀਂ ਦੇਖਿਆ ਵਾ। ਤੇ ਮਲਚਰ ਦਾ ਸਮਾਨ ਵੀ ਮੈਂ ਜਾ ਕੇ ਅੱਜ ਲੈ ਆਇਆ, ਉਹ ਕੱਸਤਾ ਸਾਰਾ। ਰੂਟਾਵੇਟਰ ਦਾ ਵੀ ਠੀਕ ਆ, ਬਸ ਕੱਸਣਾ ਹੀ ਆ ਹੁਣ ਤਾਂ ਸਮਾਨ। ਤੇ ਮਲਚਰ ਹੋ ਗਿਆ ਆਪਣਾ ਰੈਡੀ। ਤੇ LR ਨੂੰ ਦਵਾਈ ਨਹੀਂ ਲਾਈ, ਤੇ ਇੱਕ ਬੋਰੀਆਂ ਖੋਲ੍ਹ ਕੇ ਅੱਜ ਛਾਂਟੀ ਕਰਤੀ। ਦਵਾਈ ਇਹਨੂੰ ਕੱਲ੍ਹ ਨੂੰ ਲਾ ਕੇ ਬੋਰੀਆਂ 'ਚ ਭਰ ਦਾਂਗੇ। ਅੱਜ ਦੀ ਹਵਾ ਜੀ ਲੱਗ ਜੂ, ਛਾਂਟੀ ਹੋ ਗਈ ਇਹਦੀ। ਜਿਹੜਾ ਪੁਖਰਾਜ ਬੀ ਉਰੇ ਖੋਲ੍ਹਿਆ ਹੋਇਆ ਸੀਗਾ, ਉਹਦੀਆਂ ਆਪਾਂ ਬੋਰੀਆਂ ਭਰ ਕੇ ਉੱਥੇ ਚੱਠਾ ਲਾਤਾ। ਤੇ ਜੰਗੀ ਅੰਕਲ ਨੇ ਮਲਚਰ ਠੀਕ ਕਰਕੇ ਹੁਣ ਉਹ ਰੂਟਾਵੇਟਰ ਨੂੰ ਲੱਗ ਗਿਆ। ਹਲੇ ਪਲਾਵਾਂ ਦੀਆਂ ਵੀ ਛੁਰੀਆਂ ਕੱਸਣੀਆਂ ਨੇ, ਇੱਕ ਅੱਜ ਮਿਲਿਆ ਪਾਰਟ। ਤੇ ਇੱਧਰ ਦੇਖੋ ਤੁਸੀਂ, ਬੀ ਪੂਰਾ ਵਧੀਆ, ਇਹ LRB ਆ। ਤੇ ਬੀ ਸਾਈਜ਼ ਹੀ ਆਪਣਾ ਰੱਖਿਆ ਹੋਇਆ ਸੀਗਾ ਇਹਦਾ, ਥੋੜ੍ਹੀ ਜਿਹੀ ਗੋਲੀ ਸੀ, ਬਾਕੀ ਬੀ ਸਾਈਜ਼ ਸੀਗਾ। ਤੇ ਚੱਲਦੇ ਆ ਹੁਣ ਉੱਧਰ, ਦੇਖਦੇ ਆ ਜੰਗੀ ਅੰਕਲ ਹੁਣੀ ਕੀ ਕਰਦੇ ਨੇ ਇੱਧਰ। ਆਹ ਤੇ ਆ ਪਿਆ ਸਾਰਾ ਪਖਰਾਜ ਵੀ। ਹਾਂਜੀ, ਤੇ ਇੱਧਰ ਆਪਣਾ ਮਲਚਰ ਤਾਂ ਠੀਕ ਕਰਤਾ ਸੀ ਜੰਗੀ ਅੰਕਲ ਨੇ, ਸਮਾਨ ਸਮੂਨ ਐਨ ਪਾ ਕੇ, ਬੈਰਿੰਗ ਬੂਰਿੰਗ ਜਿਹੜੇ ਪੈਂਦੇ ਸੀ ਆਪਾਂ ਲੈ ਆਏ ਸੀ, ਤੁਹਾਨੂੰ ਦੱਸਿਆ, ਤੇ ਪਾ ਕੇ ਰੂਲਾ ਕੱਸਤਾ। ਅੱਜ ਦੇਖਾਂਗੇ ਬਸ ਹੁਣ ਤੇਲ ਜਿਹੀ ਮਾੜੀ ਜਿਹੀ ਉਤਰੀ ਤੇ ਇਹਨੂੰ ਚਲਾਉਨੇ ਆ ਉੱਧਰ। ਤੇ ਰੂਟਾਵੇਟਰ ਦਾ ਕੰਮ ਚੱਲੀ ਜਾਂਦਾ। ਰੂਟਾਵੇਟਰ ਦਾ ਵੀ ਬੈਰਿੰਗ ਟੁੱਟਿਆ ਹੋਇਆ ਸੀਗਾ ਇੱਥੇ ਵਾਲਾ ਅੰਦਰਲਾ, ਤੇ ਉਹ ਵੀ ਬੈਰਿੰਗ ਪਾ ਕੇ ਹੁਣ ਗਰਾਰੀਆਂ ਕੱਸ ਕੇ ਬਸ ਉਦੂੰ ਬਾਅਦ ਚ ਕੱਸਣਾ ਹੀ ਆ, ਤੇ ਤਿੰਨ ਸੁਰੀਆਂ ਕੱਸਣੀਆਂ ਨੇ ਤੇ ਕੱਸਦੇ ਆ, ਚੱਲਦੇ ਆ। ਅੱਜ ਬਸ ਅੱਜ ਕਰ ਲੱਗ ਜਾਣਾ ਖੇਤ ਤਿਆਰ ਕਰਨ, ਤੇ ਬਸ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆਪਾਂ ਆਲੂ ਬੀਜ ਦੇਣੇ ਨੇ ਪਖਰਾਜ। ਤੇ ਦੇਖਦੇ ਆ ਹੁਣ ਕਦ ਜਾਂਦੇ ਆ, ਰੋਟੀ ਪਾਣੀ ਖਾ ਲਈਏ। ਤੇ ਬੰਦੇ ਇੱਧਰ ਫਾਰਮ 'ਚ ਪਸ਼ੂਆਂ ਨੂੰ ਪੱਠੇ ਪਾਈ ਜਾਂਦੇ ਆ। ਬਾਕੀ ਖੇਤ ਖੂਤ ਤਿਆਰ ਕਰਦਾ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ ਅਗਲੇ ਵਲੌਗ ਦੇ ਵਿੱਚ। ਤੇ ਟਰਾਲੀਆਂ ਸਾਰੀਆਂ ਬਾਹਰ ਖੜੀਆਂ, ਟਰੈਕਟਰ ਵੀ ਬਾਹਰ ਹੀ ਖੜਿਆ ਕਿਉਂਕਿ ਅੰਦਰ ਆਲੂ ਪਾਏ ਹੋਏ ਆ। ਤੇ ਆਹ ਵਲੌਗ ਆਪਾਂ ਉਰੀ ਸਮਾਪਤ ਕਰਦੇ ਆਂ, ਮਿਲਦੇ ਆਂ ਸਭ ਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਹੋਪ ਕਰਦਾ ਵਲੌਗ ਸਭ ਨੂੰ ਵਧੀਆ ਲੱਗਿਆ ਹੋਊਗਾ। ਧੰਨਵਾਦ।